ਇਹਨੂੰ ਪਤਾ ਨਹੀਂ ਕੀ ਲੱਭ ਗਿਆ। ਬਾ- ਬਾਬਾ ਜੀ, ਕੀ ਲੱਭ ਗਿਆ?
ਇਹ ਨਾ ਬਹੁਤ ਤਕੜੀ ਜੜੀ ਬੂਟੀ ਆ।
ਇਹ ਕਾਹਦੀ ਜੜੀ ਬੂਟੀ ਆ?
ਅ ਇਹ ਕੰਡਿਆਂ ਦੇ ਨਾਲ ਕੰਡੇ ਲੱਗੇ ਹੋਏ ਨੇ ਜਿਵੇਂ ਇਹਨੂੰ।
ਕੈਮਰਾਮੈਨ ਨੂੰ ਕਹੂੰਗਾ ਥੋੜਾ ਦਿਖਾ, ਜੜੀ ਬੂਟੀ ਵੀ ਦਿਖਾਏ। ਕੀ ਆ ਇਹ, ਹੈ ਕੀ ਆ?
ਇਹ ਤਮਾਸਾ।
ਤਮਾਸਾ, ਇਹਦਾ ਕੀ ਕਰਦੇ ਨੇ, ਕਿੱਥੇ ਕੰਮ ਆਉਂਦਾ ਇਹ?
ਇਹ ਧਮਾਸੂ ਵੀ ਕਹਿੰਦੇ ਨੇ, ਤਮਾਸਾ ਵੀ ਕਹਿੰਦੇ ਨੇ। ਇਹ ਰਾਜਸਥਾਨ ਦੇ ਵਿੱਚ ਪਾਇਆ ਜਾਂਦਾ।
ਹਾਂ।
ਇਹ ਮਤਲਬ ਇੰਨਾ ਜ਼ਬਰਦਸਤ ਹੈ, ਐਂਟੀਬਾਇਓਟਿਕ ਹੈ ਇਹ।
ਆਪਣੇ ਪੰਜਾਬ 'ਚ ਨਹੀਂ ਹੁੰਦਾ?
ਇਹ ਪੰਜਾਬ ਦੇ ਵਿੱਚ ਨਹੀਂ ਹੁੰਦਾ, ਇਹ ਰਾਜਸਥਾਨ ਦੇ ਵਿੱਚ ਹੁੰਦਾ, ਪਥਰੀਲੇ ਇਲਾਕਿਆਂ ਦੇ ਵਿੱਚ ਹੁੰਦਾ। ਇਹਨੂੰ ਫੁੱਲ ਲੱਗਦੇ ਆ ਤੇ ਆਪਣੇ ਆਪ ਹੀ ਜ਼ਮੀਨ ਦੇ ਵਿੱਚ ਉੱਗ ਜਾਂਦਾ ਇਹ। ਇਹ ਐਂਟੀਬਾਇਓਟਿਕ ਹੈ, ਜਿਹੜੀਆਂ ਅ, ਸਾਡੀਆਂ ਔਰਤਾਂ ਦੇ ਰਸੌਲੀਆਂ ਹੋ ਜਾਂਦੀਆਂ ਨੇ, ਰਸੌਲੀਆਂ ਨੂੰ ਵੀ ਠੀਕ ਕਰਦਾ। ਹਾਲਾਂਕਿ ਜਿਹੜਾ ਕੈਂਸਰ ਹੈ, ਕੈਂਸਰ ਨੂੰ ਵੀ ਠੀਕ ਕਰ ਦਿੰਦਾ। ਪ੍ਰਮੇਹ ਰੋਗ ਨੇ, ਉਹਨਾਂ ਦੇ ਵਿੱਚ ਬਹੁਤ ਵਧੀਆ, ਖਾਂਸੀ, ਜ਼ੁਕਾਮ, ਨਜ਼ਲਾ, ਉਹਦੇ ਵਿੱਚ ਜਿਹੜੇ ਕਫ ਰੋਗ ਨੇ, ਉਹਨਾਂ ਦੇ ਵਿੱਚ ਵੀ ਇਹ ਵਰਤਿਆ ਜਾਂਦਾ। ਕਈ ਲੋਕਾਂ ਦਾ ਜਿਹੜਾ ਸਿਰ ਦਰਦ ਹੁੰਦਾ ਰਹਿੰਦਾ ਤੇ ਇਹਦਾ ਤੁਸੀਂ ਲੇਪ ਬਣਾ ਕੇ ਮਤਲਬ ਸਿਰ ਤੇ ਲਾ ਸਕਦੇ ਹੋ ਤੇ ਉਹਦੇ ਨਾਲ ਇਹ ਜਿਹੜਾ ਹੈਗਾ ਅ, ਸਿਰ ਦਰਦ ਆ ਤੁਹਾਡਾ, ਉਹ ਵੀ ਖਤਮ ਹੋ ਜਾਂਦਾ।
ਇਹਦਾ ਫਿਰ ਤੁਸੀਂ ਹੁਣ ਕੀ ਇਹ ਪੀਸ ਕੇ, ਇਹਦਾ ਪੀਸਿਆ ਜਾਂਦਾ ਇਹ ਜਾਂ ਕਿੱਦਾਂ, ਮਤਲਬ ਸੁਕਾਉਣਾ ਪੈਂਦਾ?
ਇਹਨੂੰ ਛਾਂ ਦੇ ਵਿੱਚ ਸੁਕਾਵਾਂਗੇ ਤੇ ਇਹਦਾ ਪਾਊਡਰ ਹੈ ਜਿਹੜਾ ਬਣਾ ਲਾਂਗੇ। ਤੇ ਇਹ ਮਤਲਬ ਕੋਈ ਵੀ ਰੋਗ ਹੋਵੇ, ਐਂਟੀਬਾਇਓਟਿਕ ਹੈ। ਮਤਲਬ ਜਿਵੇਂ ਕਿ ਆਪਾਂ ਦੇਖਦੇ ਵੀ ਆਪਾਂ ਐਂਟੀਬਾਇਓਟਿਕ ਗੋਲੀ ਲੈਂਦੇ ਆ, ਹਰ ਇੱਕ ਰੋਗਾਂ ਦੇ ਵਿੱਚ ਲੱਗ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹ ਕੰਮ ਕਰਦਾ। ਤੇ ਬਾਕੀ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਐਂਟੀਬਾਇਓਟਿਕ ਅ, ਚੀਜ਼ਾਂ ਨੇ, ਜਿਵੇਂ ਆਪਾਂ ਹਲਦੀ ਆ ਦੇਸੀ ਸੁਣੀਆਂ, ਕੈਂਸਰ ਦੇ ਰੋਗਾਂ ਵਿੱਚ ਜਾਂ ਹੋਰ ਰੋਗਾਂ ਦੇ ਵਿੱਚ ਵਰਤੀ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹ ਜਿਹੜਾ ਧਮਾਸਾ ਗਾ, ਧਮਾਸੂ ਕਿਹਾ ਜਾਂਦਾ, ਬਹੁਤ ਵੱਡੀ ਕੁਦਰਤ ਦੀ ਦੇਣ ਹੈਗੀ। ਮਤਲਬ ਜੇ ਕਿਸੇ ਨੂੰ ਮਰਦਾਨਾ ਕਮਜ਼ੋਰੀ ਹੋਵੇ, ਬਿਲਕੁਲ ਬੰਦਾ ਖਤਮ ਹੋਵੇ, ਤਾਂ ਉਹਨੂੰ ਵੀ ਇਹ ਘੋੜੇ ਵਰਗਾ ਕਰ ਦਿੰਦੇ, ਉਹਦੇ ਵਿੱਚ ਵੀ ਜਿਹ- ਅ, ਮਤਲਬ ਪੂਰਾ ਜੋਸ਼, ਤਾਕਤ ਅ, ਭਰ ਦਿੰਦਾ। ਇਹਦਾ ਪਾਊਡਰ ਹੈ ਜਿਹੜਾ ਤੁਸੀਂ ਇਕੱਲਾ ਹੀ ਅ, ਪੀਸ ਕੇ ਛਾਂ ਦੇ ਵਿੱਚ ਸੁਕਾ ਕੇ ਇਹਨੂੰ ਵਰਤ ਸਕਦੇ ਹੋ। ਇਹ ਜੜੀ ਬੂਟੀਆਂ ਦਾ ਇੱਕ ਰਾਜਾ ਕਹਿ ਸਕਦੇ ਆ ਇਹਨੂੰ।
ਇਹ ਫਿਰ ਕਿਵੇਂ ਜੇ ਅਗਰ ਤੁਹਾਡੇ ਤੋਂ, ਕਿਵੇਂ ਤੁਸੀਂ ਕਿਹਾ ਵੀ ਮਰਦਾਨਾ ਕਮਜ਼ੋਰੀ ਦੇ ਵਿੱਚ ਵੀ ਇਹ ਕੰਮ ਆਉਂਦਾ, ਹੋਰ ਵੀ ਕਈ ਬਿਮਾਰੀਆਂ ਦੱਸੀਆਂ, ਇਹ ਹੁਣ ਇੰਨੀ ਤਾਂ ਭਕਾਈ ਕਿਹੜਾ ਕਰੇ ਵੀ ਜਾਣੀ ਕਿ ਅਗਲਾ ਜਾਵੇ ਜੰਗਲ ਦੇ ਵਿੱਚੋਂ ਲਿਆਵੇ। ਚਲੋ ਠੀਕ ਆ, ਤੁਹਾਡਾ ਤਾਂ ਕੰਮ ਆ ਇਹ ਵੀ ਜੇ ਤੁਹਾਡੇ ਤੋਂ ਕਿਸੇ ਨੇ ਇਸ ਦੀ ਦਵਾਈ ਮੰਗਵਾਉਣੀ ਹੋਵੇ, ਕੀ ਤੁਸੀਂ ਇਹ ਭੇਜ ਸਕਦੇ ਹੋ?
ਅ, ਹਾਂਜੀ ਬਿਲਕੁਲ, ਅ, ਅਸੀਂ ਅਗਲੇ ਨੂੰ ਪਾਰਸਲ ਅਗਲੇ ਦੇ ਘਰੇ ਆ ਜਿਹੜਾ ਬਿਲਕੁਲ ਮਿਲ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਅਗਲੇ ਨੂੰ ਚਾਹੀਦੀ ਆ, ਉਹ ਲੈ ਸਕਦਾ। ਤੇ ਗੁਰਮੁਖ ਜੀ, ਇੱਕ ਗੱਲ ਕਹਿਣਾ ਚਾਹੁੰਦਾ, ਇਹ ਸ਼ੁੱਧ ਆਰਗੈਨਿਕ ਹੈ, ਇਹਦੇ ਕੋਈ ਰੇ ਨਹੀਂ, ਕੋਈ ਸਪਰੇਅ ਨਹੀਂ।
ਕੁਝ ਦੇਖ ਰਹੇ ਆਪਾਂ, ਉਰੇ ਤਾਂ ਆਮ ਖੜੇ ਆ ਜੰਗਲਾਂ 'ਚ।
ਇਹ ਆਪਣੇ ਆਪ ਹੀ ਹੈ। ਇਹ ਮਤਲਬ ਇਹ ਜਿਹੜੀ ਜੜੀ ਬੂਟੀ ਹੈ, ਇਹਦਾ ਦੋ ਸੌ ਪਰਸੈਂਟ ਰਿਜ਼ਲਟ ਦਊਗੀ ਦਊਗੀ ਤੁਹਾਨੂੰ। ਇੰਨੀ ਤਾਕਤ ਵਾਲੀ ਚੀਜ਼ ਆ, ਆਰਗੈਨਿਕ ਹੈ। ਬਾਕੀ ਕੁਦਰਤ ਦਾ ਇਹ ਬਹੁਤ ਵੱਡਾ ਅ, ਖਜ਼ਾਨਾ ਗਾ। ਜਿਹੜੀਆਂ ਚੀਜ਼ਾਂ ਅਸੀਂ ਜੜੀ ਬੂਟੀਆਂ ਵਰਤਦੇ ਆ ਤੇ ਮਤਲਬ ਇਦਾਂ ਹੀ ਜੰਗਲਾਂ ਦੇ ਵਿੱਚੋਂ ਆਪ ਲੱਭ ਕੇ, ਰਾਜਸਥਾਨ ਦੇ ਟਿੱਬਿਆਂ ਦੇ ਵਿੱਚੋਂ ਆਪ ਵਰਤਦੇ ਆ।
ਅੱਛਾ, ਕੋਈ ਕੰਟੈਕਟ ਨੰਬਰ ਦੱਸ ਦਿਓ ਜਾਂਦੇ ਜਾਂਦੇ ਕੋਈ, ਇਹ ਕਿਉਂਕਿ ਬਹੁਤ ਸਾਰੇ ਲੋਕ ਨੇ ਇਹਨੂੰ ਪ- ਵੀ ਪੱਟ ਕੇ ਜਾਂ ਸੁਕਾ ਕੇ ਪੀਸ ਕੇ ਨਹੀਂ ਐਡਾ ਐਡਾ ਕੋਈ ਹੁੰਦਾ ਭਕਾਈ ਕਿਸ ਤੋਂ।